ਇਸ ਬਾਬੇ ਨਾਨਕ ਦੇ ਘਰ ਨਾ ਸ਼ੁਰੂ ਤੋਂ ਹੀ ਬਾਬਾ ਸ੍ਰੀ ਚੰਦ ਵਰਗੇ, ਲਖਮੀ ਚੰਦ ਵਰਗੇ, ਪ੍ਰਿਥੀ ਚੰਦ ਵਰਗੇ, ਰਾਮ ਰਾਏ ਵਰਗੇ, ਇੱਥੋਂ ਤੱਕ ਕਿ ਨਾਮਧਾਰੀ, ਨਿਰੰਕਾਰੀ ਆਦਿ ਹਰੇਕ ਤਰ੍ਹਾਂ ਦੇ ਇਹਨਾਂ ਦੇ ਸਿੱਖ ਹੋਏ ਨੇ, ਇਹਨਾਂ ਦੇ ਘਰ ਹੋਏ ਨੇ। ਬਾਬੇ ਨਾਨਕ ਨੇ ਕਿਸੇ ਨੂੰ ਵੀ ਆਪਣੇ ਘਰੋਂ ਨਹੀਂ ਜੇ ਕੱਢਿਆ। ਅੱਜ ਸਾਡੇ ਸਿੱਖ ਕੌਮ 'ਚ ਇਹ ਗੱਲ ਚੱਲ ਗਈ, ਫਲਾਣਾ ਵੀ ਸਿੱਖ ਨਹੀਂ, ਢਮਕਾਣਾ ਵੀ ਸਿੱਖ ਨਹੀਂ। ਇੱਥੇ ਸਾਰੇ ਸਿੱਖ ਨੇ, ਭਾਵੇਂ ਕੋਈ ਸਿੱਖ ਮਿਸ਼ਨਰੀ ਹੋਣ, ਭਾਵੇਂ ਦਮਦਮੀ ਟਕਸਾਲ ਵਾਲੇ ਹੋਣ, ਸਾਰੇ ਹੀ ਆਪਣੇ ਭੈਣ ਭਰਾ ਨੇ। ਸਾਰਿਆਂ ਨੂੰ ਆਪਣਾ ਬਣਾਓ, ਤਾਂ ਹੀ ਇਸ ਗੁਰਬਾਣੀ ਦਾ ਪ੍ਰਚਾਰ ਦੁਨੀਆ ਤੇ ਸਿਰ ਚੜ੍ਹ ਕੇ ਬੋਲੇਗਾ। ਇਹ ਸੂਰਜ ਪ੍ਰਕਾਸ਼ ਦਾ ਤਾਂ ਹੀ ਚੜ੍ਹੇਗਾ ਜੇ ਆਪਾਂ ਇੱਕ ਹੋਵਾਂਗੇ। ਸਾਡੇ 'ਚ ਏਕਤਾ ਹੀ ਨਹੀਂ ਰਹੀ, ਪਤਾ ਨਹੀਂ ਕਿਉਂ ਨਹੀਂ ਰਹੀ। ਸਾਡੇ ਬਾਬੇ ਨਾਨਕ ਨੇ ਤੇ ਸਾਰੀ ਦੁਨੀਆ ਨੂੰ ਇੱਕ ਮੰਨਿਆ ਹੈ।